ਭਾਵੇਂ ਬਾਦਲ ਸਾਹਿਬ ਤੁਹਾਡੇ ਮਨ 'ਚ ਤੇ ਹੋਵੇਗਾ ਕਿ ਬੀਬੀ ਜੀ ਵੱਖਰੇ ਹੋ ਗਏ, ਅਸੀਂ ਕੱਢ ਦਿੱਤਾ, ਪਤਾ ਨਹੀਂ ਰੁੱਸ ਗਈ, ਪਤਾ ਨਹੀਂ ਕੰਮ ਨਹੀਂ ਕਰਦੀ। ਪੰਜਾਬ ਦੇ ਕੱਲੇ ਕੱਲੇ ਥਾਂ ਦੇ ਉੱਤੇ ਜਾ ਕੇ, ਕੱਲੇ ਕੱਲੇ ਪਾਰਟੀ ਦੇ ਵਰਕਰ ਕੋਲ ਜਾ ਕੇ, ਕੱਲੇ ਕੱਲੇ ਲੀਡਰਾਂ ਕੋਲ ਜਾ ਕੇ ਇਹੋ ਹੀ ਵਾਸਤਾ ਪਾਉਂਦੀ ਰਹੀ ਹਾਂ, ਦੇਖਿਓ ਪਾਰਟੀ ਕਿਤੇ ਕਮਜ਼ੋਰ ਨਾ ਹੋ ਜਾਵੇ। ਕਿਸੇ ਨੇ ਮੇਰੇ ਖਿਲਾਫ ਕਿਹਾ ਵੀ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਮੈਨੂੰ ਕੋਈ ਚਿੰਤਾ ਨਹੀਂ, ਨਾ ਕਦੀ Shiromani Akali Dal ਨੂੰ ਕਮਜ਼ੋਰ ਹੋਣ ਦਿਆਂਗੇ, ਨਾ ਕੋਈ ਪੰਥ ਦੇ ਸਿਧਾਂਤਾਂ ਨੂੰ ਕਮਜ਼ੋਰ ਹੋਣ ਦਿਆਂਗੀ। ਥੋੜ੍ਹਾ ਥੋੜ੍ਹਾ ਮਨ ਨਾ ਜਿਹੜਾ ਜੋ ਮੈਂ ਬੋਲਣ ਡਈ ਹਾਂ, ਥੋੜ੍ਹਾ ਥੋੜ੍ਹਾ ਚਿੰਤਾ ਕਰਦਾ ਹੋਣਾ ਕਿ ਬੀਬੀ ਕੋਈ ਉਹੋ ਜਿਹੀ ਗੱਲ ਨਾ ਕਰ ਨਹੀਂ। ਮੈਨੂੰ ਕਈ ਵਾਰੀ ਫੋਨ ਤੇ ਕਹਿਣਗੇ, ਬੀਬੀ ਜੀ ਭਾਵੇਂ ਤੁਸੀਂ ਰੁੱਸੇ ਹੀ ਹੋ ਨਾ, ਅੱਠਾਂ ਕੁ ਦਿਨਾਂ ਬਾਅਦ ਮੈਨੂੰ ਫੋਨ ਕਰ ਲਿਆ ਕਰੋ।
ਇੱਕ ਪਾਸੇ ਜਿੱਥੇ ਸਿਆਸੀ ਧਿਰਾਂ ਆਪਣਾ ਕਿਲ੍ਹਾ ਮਜ਼ਬੂਤ ਕਰਨ ਲਈ ਦੂਜਿਆਂ ਦੇ ਕਿਲ੍ਹੇ ਦੇ ਵਿੱਚ ਸੰਨ੍ਹ ਲਾ ਰਹੀਆਂ ਨੇ, ਤੇ ਇਧਰ ਅਕਾਲੀ ਦਲ ਆਪਣੇ ਰੁੱਸੇ ਹੋਏ ਲੀਡਰਾਂ ਨੂੰ ਮਨਾ ਕੇ ਪਾਰਟੀ 'ਚ ਵਾਪਸ ਲਿਆ ਰਿਹਾ ਜਾਂ ਫਿਰ ਸਸਪੈਂਡ ਕੀਤੇ ਹੋਏ ਲੀਡਰਾਂ ਦੇ ਜਿਹੜੇ ਮਤੇ ਹੈ ਉਹ ਵਾਪਸ ਲੈ ਰਿਹਾ। ਇਸ ਲਈ Bibi Jagir Kaur ਵੀ Shiromani Akali Dal ਦੇ ਵਿੱਚ ਵਾਪਸੀ ਕਰ ਚੁੱਕੇ ਨੇ। ਹਾਲਾਂਕਿ Bibi Jagir Kaur ਇਹ ਕਹਿੰਦੇ ਨੇ ਕਿ ਉਹਨਾਂ ਦੀ ਵਾਪਸੀ ਨਹੀਂ ਹੋਈ, ਉਹਨਾਂ ਖਿਲਾਫ ਜੋ ਮਤਾ ਪਾਇਆ ਗਿਆ ਸੀ ਉਹ ਵਾਪਸ ਲੈ ਲਿਆ ਗਿਆ, ਉਹ ਤਾਂ ਹਮੇਸ਼ਾ ਤੋਂ ਹੀ ਅਕਾਲੀ ਦਲ ਦੇ ਵਿੱਚ ਸਨ। ਤੇ ਹੁਣ Bibi Jagir Kaur ਨੂੰ ਪਾਰਟੀ ਦੇ ਵਿੱਚ ਵਾਪਸ ਸ਼ਾਮਿਲ ਕਰਵਾਉਣ ਦੇ ਲਈ Sukhbir Singh Badal ਬੇਗੋਵਾਲ ਪਹੁੰਚੇ ਤੇ ਇੱਥੇ ਉਹਨਾਂ ਨੇ ਸੰਬੋਧਨ ਵੀ ਕੀਤਾ।
ਭਾਵੇਂ ਬਾਦਲ ਸਾਹਿਬ ਤੁਹਾਡੇ ਮਨ 'ਚ ਤੇ ਹੋਵੇਗਾ ਕਿ ਬੀਬੀ ਜੀ ਵੱਖਰੇ ਹੋ ਗਏ, ਅਸੀਂ ਕੱਢ ਦਿੱਤਾ, ਪਤਾ ਨਹੀਂ ਰੁੱਸ ਗਈ, ਪਤਾ ਨਹੀਂ ਕੰਮ ਨਹੀਂ ਕਰਦੀ। ਆ ਮੇਰੇ ਸਾਰੇ ਗਵਾਹ, ਪੰਜਾਬ ਦੇ ਕੱਲੇ ਕੱਲੇ ਥਾਂ ਦੇ ਉੱਤੇ ਜਾ ਕੇ, ਕੱਲੇ ਕੱਲੇ ਪਾਰਟੀ ਦੇ ਵਰਕਰ ਕੋਲ ਜਾ ਕੇ, ਕੱਲੇ ਕੱਲੇ ਲੀਡਰਾਂ ਕੋਲ ਜਾ ਕੇ ਇਹੋ ਹੀ ਵਾਸਤਾ ਪਾਉਂਦੀ ਰਹੀ ਹਾਂ, ਦੇਖਿਓ ਪਾਰਟੀ ਕਿਤੇ ਕਮਜ਼ੋਰ ਨਾ ਹੋ ਜਾਵੇ, ਪਾਰਟੀ ਦਾ ਨੁਕਸਾਨ ਨਾ ਹੋ ਜਾਵੇ। ਮੈਨੂੰ ਉਸ ਗੱਲ ਦਾ ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ। ਹੋ ਸਕਦਾ ਮੇਰੇ ਕੋਲੋਂ ਗਲਤੀਆਂ ਹੋਈਆਂ ਹੋਣ, ਹੋ ਸਕਦਾ ਮੇਰੇ ਕੋਲੋਂ ਕੋਈ ਕਮੀ ਰਹਿ ਗਈ ਹੋਵੇ, ਤਾਂ ਤੁਸੀਂ ਉਹ ਐਕਸ਼ਨ ਲਿਆ, ਨਹੀਂ ਤੇ ਵਰਨਾ ਕੋਈ ਛੇਤੀ ਕਿਤੇ ਐਕਸ਼ਨ ਨਹੀਂ ਲੈਂਦਾ। ਮੈਂ ਤੇ ਕਹਿੰਦੇ ਆਪਣੀ ਹੀ ਮੈਂ ਹਰ ਚੀਜ਼ ਨੂੰ ਮੈਂ ਆਪਣੀ ਝੋਲੀ 'ਚ ਪਾਉਂਦੀ ਹਾਂ, ਹਰ ਕਮੀ ਨੂੰ ਮੈਂ ਆਪਣੀ ਝੋਲੀ 'ਚ ਪਾਉਂਦੀ ਹਾਂ, ਕਿਉਂਕਿ ਜੇ ਕਿਸੇ ਨੇ ਮੇਰੇ ਖਿਲਾਫ ਕਿਹਾ ਵੀ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਮੈਨੂੰ ਕੋਈ ਚਿੰਤਾ ਨਹੀਂ, ਨਿੰਦਕ ਹਮਰੇ ਕੱਪੜੇ ਧੋਏ, ਬੜਾ ਕੁਝ ਕੁਝ ਵਿਅਕਤੀਆਂ ਨੇ ਕਿਹਾ, ਪਰ ਬਾਦਲ ਸਾਹਿਬ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇਸ ਪਰਿਵਾਰ ਕੋਲੋਂ ਨਾ ਕਦੀ ਆਸ ਹੈ, ਨਾ ਤੁਸੀਂ ਕਦੀ ਆਪਣੀ ਜ਼ੁਬਾਨ ਦੇ ਵਿੱਚੋਂ ਇੱਕ ਸ਼ਬਦ ਬਾਬਾ ਪ੍ਰੇਮ ਸਿੰਘ ਜੀ ਦੀ ਇਸ ਸੇਵਾਦਾਰ ਨੂੰ ਕਿਤੇ ਕਹਿ ਕੇ ਮੈਨੂੰ ਇਹ ਜਤਲਾਇਆ ਹੋਵੇ ਕਿ ਮੈਂ ਤੁਹਾਡੇ ਤੋਂ ਬਾਹਰ ਹਾਂ। ਸਿਧਾਂਤਕ ਤੌਰ ਤੇ ਕਮਜ਼ੋਰੀ ਨਹੀਂ ਆਉਣੀ ਚਾਹੀਦੀ। ਮੈਂ ਤੁਹਾਡਾ ਬਚਨ ਕਰਦੀ ਹਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਨਾ ਕਦੀ Shiromani Akali Dal ਨੂੰ ਕਮਜ਼ੋਰ ਹੋਣ ਦਿਆਂਗੇ, ਨਾ ਕੋਈ ਪੰਥ ਦੇ ਸਿਧਾਂਤਾਂ ਨੂੰ ਕਮਜ਼ੋਰ ਹੋਣ ਦਿਆਂਗੀ। ਮੇਰਾ ਜੀ ਕਰਦਾ ਮੈਂ ਬਹੁਤ ਗੱਲਾਂ ਕਰਾਂ, ਪਰ ਮੈਂ ਹੁਣ ਕਰਨੀਆਂ ਨਹੀਂ। ਮੈਨੂੰ ਪਤਾ ਬਾਦਲ ਸਾਹਿਬ ਦਾ ਥੋੜ੍ਹਾ ਥੋੜ੍ਹਾ ਮਨ ਨਾ ਜਿਹੜਾ ਜੋ ਮੈਂ ਬੋਲਣ ਡਈ ਹਾਂ, ਥੋੜ੍ਹਾ ਥੋੜ੍ਹਾ ਚਿੰਤਾ ਕਰਦਾ ਹੋਣਾ ਕਿ ਬੀਬੀ ਕੋਈ ਉਹੋ ਜਿਹੀ ਗੱਲ ਨਾ ਕਰ ਨਹੀਂ ਕਰਦੀ।
ਨਹੀਂ ਕਰਦੀ, ਮੈਨੂੰ ਪਤਾ ਹੈ ਇਹਨਾਂ ਦਾ ਸੁਭਾਅ ਦਾ, ਕਿਉਂਕਿ ਮਹਿਸੂਸ ਕਰਦੇ ਹੁੰਦੇ ਆ, ਇਹ ਮਹਿਸੂਸ ਬਹੁਤ ਛੇਤੀ ਕਰ ਜਾਂਦੇ, ਬਹੁਤ ਛੇਤੀ। ਪ੍ਰਧਾਨ ਵੀ ਲਾਡਲਾ, ਅਸੀਂ ਵੀ ਲਾਡਲੇ, ਅਸੀਂ ਹੈ ਹੀ ਲਾਡਲੇ। ਇੱਕ ਦੂਜੇ ਨੂੰ ਸਤਿਕਾਰ ਵੀ ਬਹੁਤ ਕਰਦੇ ਆ, ਪਿਆਰ ਵੀ ਬਹੁਤ ਕਰਦੇ ਆ ਤੇ ਇੱਕ ਦੂਜੇ ਦੇ ਖੁਸ਼ ਵੀ ਬੜੇ ਹੁੰਦੇ। ਮੈਨੂੰ ਕਈ ਵਾਰੀ ਫੋਨ ਤੇ ਕਹਿਣਗੇ, ਬੀਬੀ ਜੀ ਭਾਵੇਂ ਤੁਸੀਂ ਰੁੱਸੇ ਹੀ ਹੋ ਨਾ, ਅੱਠਾਂ ਕੁ ਦਿਨਾਂ ਬਾਅਦ ਮੈਨੂੰ ਫੋਨ ਕਰ ਲਿਆ ਕਰੋ। ਮੈਂ ਕੀ ਗੱਲ, ਜੈਪੁਰ ਸੀ ਮੈਂ, ਕਹਿੰਦੇ ਉਦਾਂ ਹੀ ਜਰਾ ਐਨਰਜੀ ਜੀ ਮਿਲ ਜਾਂਦੀ, ਤੁਸੀਂ ਵਾਹਵਾ ਪਿਆਰ ਦੀਆਂ ਗੱਲਾਂ ਕਰ ਲੈਂਦੇ। ਸੋ ਸਾਡਾ ਅਸੀਂ ਵੱਖਰੇ ਹੋ ਨਹੀਂ ਸਕਦੇ, ਕਾਰਨ ਤਾਂ ਹੀ ਲੋਕੀ ਨਹੀਂ ਸੀ ਮੰਨਦੇ, ਤਾਂ ਹੀ ਕਹਿੰਦੇ ਸੀ ਬੀਬੀ ਬੀਬੀ ਕਿੱਥੇ ਛੱਡ ਸਕਦੀ ਹੈ, ਬੀਬੀ ਨਹੀਂ ਵੱਖਰੀ ਹੋ ਸਕਦੀ।
Bibi Jagir Kaur ਦਾ ਵੀ ਅਕਾਲੀ ਦਲ ਦੇ ਵਿੱਚ ਉੱਚਾ ਕੱਦ ਹੈ। ਉਹਨਾਂ ਨੂੰ ਸਿਆਸਤ ਦਾ ਬਹੁਤ ਤਜਰਬਾ ਹੈ। ਉਹ ਐਸਜੀਪੀਸੀ ਦੇ ਪ੍ਰਧਾਨ ਰਹੇ ਨੇ ਚਾਰ ਦਫਾ, ਬਾਦਲ ਪਰਿਵਾਰ ਦੇ ਬੇਹੱਦ ਕਰੀਬੀ ਮੰਨੇ ਜਾਂਦੇ ਨੇ। ਤੇ ਪਰ ਜਦੋਂ Bibi Jagir Kaur ਨੇ ਤਲਖੀਆਂ ਦਿਖਾਈਆਂ ਅਕਾਲੀ ਦਲ ਨੂੰ, ਉਹਨਾਂ ਤੇ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਇਲਜ਼ਾਮ ਲੱਗੇ, ਫਿਰ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਪਰ ਬੀਬੀ ਨੇ ਵੀ ਆਪਣੇ ਇਰਾਦੇ ਜ਼ਾਹਿਰ ਕੀਤੇ। ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਵੀ ਲੜੀ, ਭਾਵੇਂ ਉਹ ਹਾਰ ਗਏ ਪਰ ਉਹਨਾਂ ਨੇ ਟੱਕਰ ਪੂਰੀ ਦਿੱਤੀ। Bibi Jagir Kaur ਅਕਾਲੀ ਦਲ ਦਾ ਹਿੱਸਾ ਬਣੇ ਉੱਨੀ ਸੌ ਪਚਾਨਵੇਂ ਦੇ ਵਿੱਚ ਤੇ ਫਿਰ ਉੱਨੀ ਸੌ ਪਚਾਨਵੇਂ ਚ ਪਾਰਟੀ ਦੀ ਵਰਕਿੰਗ ਕਮੇਟੀ ਮੈਂਬਰ ਵਜੋਂ ਵੀ ਉਹ ਨਾਮਜ਼ਦ ਹੋਏ। ਉੱਨੀ ਸੌ ਛਿਆਨਵੇਂ ਚ ਜਗੀਰ ਕੌਰ ਐਸਜੀਪੀਸੀ ਮੈਂਬਰ ਚੁਣੇ ਗਏ। ਉੱਨੀ ਸੌ ਸਤਾਨਵੇਂ ਚ Shiromani Akali Dal ਵੱਲੋਂ ਜਗੀਰ ਕੌਰ ਨੇ ਭੁਲੱਥ ਹਲਕੇ ਤੋਂ ਚੋਣ ਲੜੀ। ਉੱਨੀ ਸੌ ਸਤਾਨਵੇਂ ਚ ਚੋਣ ਜਿੱਤਣ ਦੇ ਬਾਅਦ ਉਹ ਮੰਤਰੀ ਵੀ ਬਣੇ ਤੇ ਉੱਨੀ ਸੌ ਨੜਿਨਵੇਂ ਚ Bibi Jagir Kaur ਪਹਿਲੀ ਦਫਾ ਐਸਜੀਪੀਸੀ ਪ੍ਰਧਾਨ ਚੁਣੇ ਗਏ। Bibi Jagir Kaur ਐਸਜੀਪੀਸੀ ਦੇ ਪਹਿਲੇ ਮਹਿਲਾ ਪ੍ਰਧਾਨ ਬਣੇ ਸਨ। ਦੋ ਹਜ਼ਾਰ ਦੋ ਚ ਵਿਧਾਨ ਸਭਾ ਹਲਕਾ ਭੁਲੱਥ ਤੋਂ ਚੋਣ ਜਿੱਤੀ। ਫਿਰ ਦੋ ਹਜ਼ਾਰ ਚਾਰ ਦੇ ਵਿੱਚ ਮੁੜ ਤੋਂ Bibi Jagir Kaur ਨੂੰ ਪ੍ਰਧਾਨ ਬਣਾਇਆ ਗਿਆ। ਦੋ ਹਜ਼ਾਰ ਸੱਤ ਚ ਸੁਖਪਾਲ ਸਿੰਘ ਖਹਿਰਾ ਤੋਂ ਵਿਧਾਨ ਸਭਾ ਚੋਣ, ਹਾਲਾਂਕਿ ਉਹ ਹਾਰ ਗਏ। ਦੋ ਹਜ਼ਾਰ ਬਾਰਾਂ ਚ Bibi Jagir Kaur ਨੇ ਸੁਖਪਾਲ ਸਿੰਘ ਖਹਿਰਾ ਨੂੰ ਹਰਾਇਆ ਤੇ ਦੋ ਹਜ਼ਾਰ ਸਤਾਰਾਂ ਦੀ ਵਿਧਾਨ ਸਭਾ ਚੋਣ ਚ Bibi Jagir Kaur ਨੂੰ ਹਾਰ ਮਿਲੀ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਦਫਾ ਫਿਰ ਤੋਂ ਐਸਜੀਪੀਸੀ ਪ੍ਰਧਾਨਗੀ ਲਈ ਵੀ ਚੋਣ ਲੜੀ, ਉੱਥੇ ਵੀ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਪਰ ਤਲਖੀਆਂ ਜਿਹੜੀਆਂ ਕੁਝ ਦੇਰ ਚੱਲੀਆਂ, ਪਰ ਹੁਣ ਉਹ ਵਾਪਸ ਅਕਾਲੀ ਦਲ ਚ ਆ ਗਏ ਨੇ।